ਤਾਂ ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਸਾਡੇ ਚੈਨਲ JB UPDATE ਦੇ ਵਿੱਚ। ਤਾਂ ਲੈ ਕੇ ਆ ਚੁੱਕੇ ਤੁਹਾਡੇ ਲਈ ਨੌਵੀਂ ਜਮਾਤ ਦੀ ਇਹ ਪੱਤਰ ਹੈ ਇੱਕ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਪੱਤਰ ਦੀ ਰਿਵੀਜ਼ਨ ਕਰਾਵਾਂਗੇ। ਇਹ ਵੀ ਨੌਵੀਂ ਜਮਾਤ ਦੀ ਪੱਤਰ ਜੋ ਕਿ ਗਿਆਰ੍ਹਵੀਂ ਪੱਤਰ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਪੱਤਰ ਕਰਾਂਗੇ, ਜੋ ਕਿ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਆਪਣੇ ਦੋਸਤ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਕਿ ਉਹਨਾਂ ਦੀ ਵੀ ਹੈਲਪ ਹੋ ਸਕੇ, ਉਹਨਾਂ ਦੀ ਵੀ ਇੱਕ ਵਾਰ ਰਿਵੀਜ਼ਨ ਹੋ ਸਕੇ ਇਸ ਵੀਡੀਓ ਤੋਂ। ਤਾਂ ਠੀਕ ਹੈ, ਆਪਾਂ ਕਰਨੇ ਆ ਇਸ ਪੱਤਰ ਨੂੰ ਸ਼ੁਰੂ। ਵਿਸ਼ਾ ਤੁਹਾਨੂੰ ਪਤਾ ਹੀ ਹੈ ਕਿ ਪੰਜਾਬੀ ਜਮਾਤ ਨੌਵੀਂ। ਤਾਂ ਗਿਆਰ੍ਹਵੀਂ ਪੱਤਰ ਜੋ ਕਿ ਅਧਿਆਪਕ ਰਿਸ਼ਤੇਦਾਰ ਤੋਂ ਤੁਸੀਂ ਤੋਂ ਦਸਵੀਂ ਉਪਰੰਤ ਅਗਲੇਰੀ ਪੜ੍ਹਾਈ ਸੰਬੰਧੀ ਸਲਾਹ ਲਈ ਪੱਤਰ। ਅਧਿਆਪਕ ਰਿਸ਼ਤੇਦਾਰ ਤੋਂ ਦਸਵੀਂ ਉਪਰੰਤ ਅਗਲੇਰੀ ਪੜ੍ਹਾਈ ਸੰਬੰਧੀ ਸਲਾਹ ਲਈ ਪੱਤਰ, ਯਾਨੀ ਕਿ ਅਗਲੀ ਪੜ੍ਹਾਈ ਕਰਨਾ ਚਾਹੁੰਦਾ ਤਾਂ ਇਹਨੇ ਸਲਾਹ ਕਰਨੀ ਹੈ, ਤਾਂ ਇਹ ਇਹ ਪੱਤਰ ਲਿਖਣੀ ਹੈ। ਤਾਂ ਇਹ ਪੱਤਰ ਲਿਖਣੀ ਤੁਸੀਂ ਵੀ ਆ ਤੇ ਆਪਣੀ ਕਾਪੀ ਦੇ ਉੱਤੇ ਦੱਸਿਆ। ਤਾਂ ਕਰਨੇ ਆ ਆਪਾਂ ਇਹਨੂੰ ਸ਼ੁਰੂ। ਇਹ ਦੇਖੋ, ਪ੍ਰੀਖਿਆ ਭਵਨ, ਠੀਕ ਹੈ, ਲਿਖ ਦੇਣਾ ਤੇ ਤੁਹਾਡੇ ਪਿੰਡ ਦਾ ਨਾਮ ਲਿਖ ਦੇਣਾ ਇੱਥੇ ਤੇ ਡੇਟ ਲਿਖ ਦੇਣੀ ਹੈ। ਤੇ ਸਤਿਕਾਰਯੋਗ ਅਧਿਆਪਕ ਜੀ, ਜਿਸ ਨੂੰ ਤੁਸੀਂ ਇਹ ਲਿਖ ਰਹੇ ਹੋ, ਜਿਵੇਂ ਮੰਨ ਲਓ ਇੱਥੇ ਲਿਖਿਆ ਕਿ ਡਾਕਟਰ ਨਰਿੰਦਰ ਕੁਮਾਰ ਜੀ, ਤੁਸੀਂ ਆਪਣੇ ਅਧਿਆਪਕ ਦਾ ਨਾਮ ਲਿਖਣਾ ਇੱਥੇ, ਠੀਕ ਹੈ। ਤਾਂ ਇਹ ਅੱਗੇ ਆ ਕੇ ਸਤਿ ਸ੍ਰੀ ਅਕਾਲ ਜੀ। ਅੱਗੇ ਦੇਖੋ, ਦਸਵੀਂ ਦੇ ਇਮਤਿਹਾਨ ਇਮਤਿਹਾਨ ਹੋ ਚੁੱਕੇ ਹਨ। ਉਮੀਦ ਹੈ ਕਿ ਮੇਰਾ ਨਤੀਜਾ ਵਧੀਆ ਹੀ ਆਵੇਗਾ। ਸ਼੍ਰੇਣੀ ਵਿੱਚ ਆਪ ਵੱਲੋਂ ਕਰਵਾਈ ਵੱਲੋਂ ਕਰਵਾਈ ਮਿਹਨਤ ਅਤੇ ਸੂਝ ਭਰੀ ਅਗਵਾਈ ਸਦਕਾ ਮੈਨੂੰ ਮੈਰਿਟ ਸੂਚੀ ਵਿੱਚ ਆਉਣ ਦੀ ਪੂਰੀ ਉਮੀਦ ਹੈ। ਸ਼੍ਰੇਣੀ ਵਿੱਚ ਪੜ੍ਹਾਉਂਦੇ ਸਮੇਂ ਆਪ ਸਾਨੂੰ ਉੱਚ ਵਿੱਦਿਆ ਪ੍ਰਾਪਤ ਕਰਨ ਲਈ ਪ੍ਰੇਰਨਾ ਦਿੰਦੇ ਰਹਿੰਦੇ ਸਨ। ਹੁਣ ਮੈਂ ਇੱਕ ਵਾਰ ਫਿਰ ਆਪ ਤੋਂ ਉਚੇਰੀ ਵਿੱਦਿਆ ਸੰਬੰਧੀ ਸਲਾਹ ਲੈਣੀ ਚਾਹੁੰਦਾ ਹਾਂ।
ਠੀਕ ਹੈ, ਤੇ ਅੱਗੇ ਆ ਗਿਆ, ਸ਼ਾਇਦ ਆਪ, ਇਹ ਦੇਖੋ, ਸ਼ਾਇਦ ਆਪ ਨੂੰ ਸਾਡੇ ਘਰ ਦੀ ਆਰਥਿਕ ਹਾਲਤ ਬਾਰੇ ਪੂਰੀ ਜਾਣਕਾਰੀ ਨਹੀਂ ਹੈ। ਅਸੀਂ ਤਿੰਨ ਭੈਣ ਭਰਾ ਹਾਂ ਹਾਂ ਉਹ ਤੁਸੀਂ ਇੱਥੇ ਦੇਖ ਲੈਣਾ ਕਿ ਤੁਸੀਂ ਕਿੰਨੇ ਭਰਾ ਭੈਣ ਹੋ, ਲਿਖ ਦੇਣਾ, ਨਹੀਂ ਤਾਂ ਐਵੇਂ ਵੀ ਠੀਕ ਹੈ, ਚਲੋ ਜਿਵੇਂ ਲਿਖੀ ਹੈ। ਤਾਂ ਅੱਗੇ, ਮੇਰੇ ਪਿਤਾ ਜੀ ਦੀ ਮਾਸਿਕ ਆਮਦਨ ਲਗਭਗ ਦਸ ਹਜ਼ਾਰ ਰੁਪਏ ਹੈ। ਸਾਡੇ ਪਰਿਵਾਰ ਦਾ ਗੁਜ਼ਾਰਾ ਕੇਵਲ ਉਹਨਾਂ ਦੀ ਤਨਖਾਹ 'ਤੇ ਹੀ ਚੱਲਦਾ ਹੈ। ਜੇ ਮੈਂ ਕਾਲਜ ਵਿੱਚ ਦਾਖਲ ਹੋ ਜਾਵਾਂ ਤਾਂ ਉਹ ਮੇਰੀ ਕਾਲਜ ਦੀ ਪੜ੍ਹਾਈ ਦਾ ਖਰਚ ਨਹੀਂ ਦੇ ਸਕਣਗੇ। ਉਹਨਾਂ ਦੀ ਇੱਛਾ ਹੈ ਕਿ ਮੈਂ ਕੋਈ ਛੋਟੀ ਮੋਟੀ ਨੌਕਰੀ ਕਰ ਲਵਾਂ, ਘਰ ਦਾ ਖਰਚ ਚਲਾਉਣ ਵਿੱਚ ਉਹਨਾਂ ਦੀ ਸਹਾਇਤਾ ਕਰਾਂ। ਠੀਕ ਹੈ, ਅੱਗੇ ਆ ਜਾਓ ਜੀ। ਮੈਂ ਉੱਚ ਮੈਂ ਉੱਚ ਵਿੱਦਿਆ ਪ੍ਰਾਪਤ ਕਰਕੇ ਅਧਿਆਪਕ ਬਣਨਾ ਚਾਹੁੰਦਾ ਹਾਂ। ਸੋ ਮੈਂ ਸੋਚਿਆ ਹੈ ਕਿ ਕਿਸੇ ਪ੍ਰਾਈਵੇਟ ਕੰਪਨੀ ਵਿੱਚ ਜਾਂ ਜਿੱਥੇ ਵੀ ਮਿਲੇ ਕੋਈ ਨੌਕਰੀ ਕਰ ਲਵਾਂ। ਇਸ ਦੇ ਨਾਲ ਹੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਜਲੰਧਰ ਦੇ ਕਿਸੇ ਲਰਨਿੰਗ ਸੈਂਟਰ 'ਤੇ ਛੇ ਮਹੀਨੇ ਦਾ ਕੰਪਿਊਟਰ ਪ੍ਰੋਗਰਾਮਿੰਗ ਅਸਿਸਟੈਂਟ ਦਾ ਕੋਰਸ ਕਰਕੇ ਅਗਲੇ ਸਾਲ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਚਲਾਈ ਜਾ ਰਹੀ ਓਪਨ ਸਕੂਲ ਪ੍ਰਣਾਲੀ ਰਾਹੀਂ ਕਿਸੇ ਸਕੂਲ ਵਿੱਚ ਦਾਖਲ ਹੋ ਕੇ ਪੱਤਰ ਵਿਹਾਰ ਰਾਹੀਂ ਦਸ ਪਲੱਸ ਟੂ ਕਰ ਲਵਾਂ, ਯਾਨੀ ਕਿ ਪਲੱਸ ਟੂ ਕਰ ਲਵਾਂ ਲਿਖਿਆ। ਇਸ ਤੋਂ ਬਾਅਦ ਮੈਂ ਕਿਸੇ ਯੂਨੀਵਰਸਿਟੀ ਤੋਂ ਪੱਤਰ ਵਿਹਾਰ ਰਾਹੀਂ ਡਿਗਰੀ ਸ਼ੁਰੂ ਕਰ ਲਵਾਂਗਾ। ਇਸ ਤਰ੍ਹਾਂ ਕਰਨ ਨਾਲ ਮੈਂ ਘਰ ਦੇ ਖਰਚ ਲਈ ਸਹਾਇਤਾ ਵੀ ਕਰ ਸਕਾਂਗਾ ਅਤੇ ਆਪਣੀ ਪੜ੍ਹਾਈ ਦਾ ਖਰਚ ਵੀ ਕੱਢ ਸਕਾਂਗਾ। ਮੈਨੂੰ ਉਮੀਦ ਹੈ ਕਿ ਆਪ ਮੇਰੇ ਇਸ ਪ੍ਰੋਗਰਾਮ ਬਾਰੇ ਆਪਣੇ ਵਿਚਾਰ, ਸਲਾਹ ਅਤੇ ਅਗਵਾਈ ਦੇਣ ਦੀ ਕਿਰਪਾਲਤਾ ਕਰੋ। ਮੈਂ ਆਪ ਦੇ ਪੱਤਰ ਦੀ ਉਡੀਕ ਕਰਾਂਗਾ ਅਤੇ ਧੰਨਵਾਦ ਸਹਿਤ। ਤਾਂ ਅੱਗੇ ਆ ਜਾਓ ਜੀ। ਅੱਗੇ ਲਿਖਿਆ ਇੱਥੇ ਦੇਖੋ, ਵੱਲੋਂ, ਇੱਥੇ ਅੱਗੇ ਆ ਗਿਆ ਨਾਮ, ਨਾਮ ਮਤਲਬ ਨਾਮ ਲਿਖਣਾ ਅਤੇ ਪਿੰਡ, ਤੁਸੀਂ ਆਪਣੇ ਪਿੰਡ ਦਾ ਨਾਮ, ਜ਼ਿਲ੍ਹਾ, ਕੋਈ ਵੀ ਤੁਹਾਡਾ ਜ਼ਿਲ੍ਹਾ ਹੈ ਮਤਲਬ, ਮਾਨਸਾ, ਮੋਗਾ, ਜਿਵੇਂ ਕੋਈ ਵੀ ਜ਼ਿਲ੍ਹੇ 'ਚ ਤੁਸੀਂ ਰਹਿੰਦੇ ਹੋ ਪੰਜਾਬ ਦੇ ਜਾਂ ਕੋਈ ਵੀ, ਪਿੰਨ ਕੋਡ ਇੱਥੇ ਲਿਖ ਦੇਣਾ। ਅਤੇ ਇੱਥੇ ਵੀ ਆਪ ਦਾ ਵਿਦਿਆਰਥੀ, ਹਾਂਜੀ, ਇੱਥੇ ਵੀ ਤੁਹਾਡਾ ਨਾਮ ਆਊਗਾ। ਤਾਂ ਆਪਾਂ ਨੇ ਕਰ ਲਈ ਇਹ ਪੱਤਰ। ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਜੇ ਵੀਡੀਓ ਵਧੀਆ ਲੱਗੇ ਲਾਈਕ।